ਫਗਵਾੜਾ ਦੀ ਸ਼ੂਗਰ ਮਿਲ ਵੱਲੋਂ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਦੇ ਚੱਲਦਿਆਂ ਜਿੱਥੇ ਕਿਸਾਨ ਯੂਨੀਅਨ ਵਿੱਚ ਭਾਰੀ ਰੋਸ ਹੈ, ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਦੀ ਅਗਵਾਈ ਹੇਠ ਇੱਕ ਵਫਦ ਤਹਿਸੀਲ ਕੰਪਲੈਕਸ ਫਗਵਾੜਾ ਵਿਖੇ ਐਸਡੀਐਮ ਫਗਵਾੜਾ ਨੂੰ ਮੰਗ ਪੱਤਰ ਦੇਣ ਲਈ ਪਹੁੰਚਿਆ। ਇਸ ਦੌਰਾਨ ਉਹਨਾਂ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਦਿੰਦਿਆਂ ਮੰਗ ਕੀਤੀ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਵਾਅਦਾ ਬਿਨਾਂ ਸ਼ਰਤ ਜਲਦ ਹੀ ਪੂਰਾ ਕੀਤਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਅਤੇ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਵੀਹ ਸੌ ਇੱਕੀ ਅਤੇ ਬਾਈ ਦੀ ਫਗਵਾੜਾ ਸ਼ੂਗਰ ਮਿਲ ਵੱਲ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ, ਜੋ ਕਿ ਸਤਾਈ ਕਰੋੜ ਚੁਹੱਤਰ ਲੱਖ ਰੁਪਏ ਬਣਦੀ ਹੈ, ਅਜੇ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਨਹੀਂ ਪਾਈ ਗਈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਸਰਕਾਰ ਮਿੱਲ ਮਾਲਕਾਂ ਵੱਲੋਂ ਕਿਸਾਨਾਂ ਦੀ ਬਕਾਇਆ ਰਾਸ਼ੀ ਦਿਵਾਵੇਗੀ, ਪਰ ਸਰਕਾਰ ਨੇ ਆਪਣਾ ਕੀਤਾ ਵਾਅਦਾ ਅਜੇ ਤੱਕ ਪੂਰਾ ਨਹੀਂ ਕੀਤਾ। ਉਨ੍ਹਾਂ ਮੰਗ ਕੀਤੀ ਕਿ ਅਗਰ ਕਿਸਾਨਾਂ ਦੀ ਬਕਾਇਆ ਰਾਸ਼ੀ ਪੰਜਾਬ ਸਰਕਾਰ ਨੇ ਜਲਦ ਤੋਂ ਜਲਦ ਨਾ ਦਿਵਾਈ ਤਾਂ ਉਨ੍ਹਾਂ ਵੱਲੋਂ ਜਲਦ ਹੀ ਫਗਵਾੜਾ ਵਿਖੇ ਵੱਡੇ ਪੱਧਰ ਤੇ ਅੰਦੋਲਨ ਸ਼ੁਰੂ ਕੀਤਾ ਜਾਵੇਗਾ।
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਫਗਵਾੜਾ ਦੇ ਵਿੱਚ ਜੋ ਬਾਹਦ ਸੰਦਰ ਦੀ ਦੋ ਹਜ਼ਾਰ ਇੱਕੀ ਬਾਈ ਦੀ ਪੇਮੈਂਟ ਹਾਲੇ ਤੱਕ ਖੜੀ ਆ, ਗੰਨੇ ਦੀ ਪੇਮੈਂਟ ਖੜੀ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ ਸਰਕਾਰ ਨੇ ਸਾਨਾ ਵਾਅਦਾ ਕੀਤਾ ਸੀਗਾ ਵੀ ਜਿਹੜੀ ਉਹ ਪੇਮੈਂਟ ਬਕਾਇਆ ਰਾਸ਼ੀ ਆ ਸਰਕਾਰ ਕਰੇਗੀ।
ਵੈਰੀ ਗੁੱਡ.
ਅੱਜ ਤੱਕ ਨਾ ਤਾਂ ਕੋਈ ਸੰਦਰ ਬਾਹਦਾਂ ਦਾ ਨਹੀਂ ਕੋਈ ਜ਼ਮੀਨ ਅਟੈਚ ਕੀਤੀ ਆ, ਤਾਂ ਨਾ ਕੋਈ ਸਰਕਾਰ ਨੇ ਮੁੜ ਕੇ ਕੋਈ ਗੱਲ ਕੀਤੀ ਆ। ਅੱਜ ਅਸੀਂ ਸਾਡੀ ਹਾਈ ਕਮਾਂਡ, ਸਾਡੇ ਪੰਜਾਬ ਦੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਆਏ ਆ। ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜੀ ਸਾਡੀ ਬਕਾਇਆ ਰਾਸ਼ੀ ਆ, ਸਰਕਾਰ ਨੇ ਸਾਡਾ ਜਿਸ ਤਰ੍ਹਾਂ ਵਾਅਦਾ ਕੀਤਾ ਉਹ ਜਲਦੀ ਤੋਂ ਜਲਦੀ ਕਿਸਾਨਾਂ ਦੇ ਖਾਤਿਆਂ 'ਚ ਪਾਵੇ। ਅਗਰ ਇਹ ਸਰਕਾਰ ਇਹ ਤੇ ਆਨਾਕਾਨੀ ਕਰਦੀ ਆ ਤਾਂ ਇਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸੰਘਰਸ਼ ਕਰਨ ਲਈ ਮਜਬੂਰ ਹੋਊਗੀ।
ਸਰ, ਟੋਟਲ ਅਮਾਉਂਟ ਕਿੰਨੀ ਆਪਣੀ?
ਟੋਟਲ ਅਮਾਉਂਟ ਸਤਾਈ ਕਰੋੜ ਚੁਹੱਤਰ ਲੱਖ ਰੁਪਈਆ ਹਾਲੇ ਜਿਹੜੀ ਕਿਸਾਨਾਂ ਦੀ ਬਾਹਰ ਸੰਦਰਾਂ ਦੀ ਜਿਹੜੀ ਪੇਮੈਂਟ ਉਹ ਅਜੇ ਬਕਾਇਆ ਖੜੀ ਹੈ ਜੀ।
ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਸਾਡੀ ਇਹ ਹੈ ਵੀ ਜੇ ਸਰਕਾਰ ਜੋ ਸਾਡੇ ਨਾਲ ਵਾਅਦਾ ਕੀਤਾ ਵੀ ਇਹ ਪੈਸਾ ਸਰਕਾਰ ਦੇਊਗੀ, ਨਹੀਂ ਦਿੰਦੀ, ਅਸੀਂ ਬਹੁਤ ਜਲਦੀ ਬਹੁਤ ਤਕੜਾ ਇੱਥੇ ਅੰਦੋਲਨ ਫਗਵਾੜੇ ਦੇ ਵਿੱਚ ਸ਼ੁਰੂ ਕਰਾਂਗੇ ਜੀ।
ਅੱਜ ਅਸੀਂ ਇੱਥੇ ਫਗਵਾੜੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜਿਹੜਾ ਕਿ ਸਾਡੀ ਗੰਨੇ ਦੀ ਪਿਛਲੀ ਇੱਕੀ ਦੀ ਬਕਾਇਆ ਰਾਸ਼ੀ ਪਈ ਆ, ਜੋ ਸਾਡੇ ਨਾਲ ਗੌਰਮੈਂਟ ਨੇ ਵਾਅਦੇ ਕੀਤੇ ਸੀਗੇ ਵੀ ਜਦੋਂ ਮਿੱਲ ਚੱਲੂਗੀ ਤਾਂ ਸਾਰਾ ਬਕਾਇਆ ਰਾਸ਼ੀ ਆ ਜਿਹੜੀ ਅਸੀਂ ਸਮੇਂ ਸਿਰ ਪਾਵਾਂਗੇ, ਪਰ ਹਾਲੇ ਤਾਈਂ ਕੋਈ ਮਤਲਬ ਸਾਡੀ ਪੇਮੈਂਟ ਹਾਲੇ ਤੇ ਨਹੀਂ ਆਈ। ਇਸ ਕਰਕੇ ਅਸੀਂ ਐਸਡੀਐਮ ਨੂੰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਜਲਦੀ ਤੋਂ ਜਲਦੀ ਸਾਡੀ ਜਿਹੜੀ ਬਕਾਇਆ ਰਾਸ਼ੀ ਆ ਖਾਤਿਆਂ 'ਚ ਪਾਓ ਜੀ।
ਟੋਟਲ ਅਮਾਉਂਟ ਕਿੰਨੀ ਸਰ?
ਹੈਗੀ ਆ ਜੀ ਸਤਾਈ ਕਰੋੜ ਸਤੱਤਰ ਲੱਖ ਚੁਹੱਤਰ ਲੱਖ ਜੀ।
ਤੇ ਅਗਲੀ ਰਣਨੀਤੀ ਕੀ ਹੈ ਜੇ ਨਹੀਂ ਤੁਹਾਡੀ ਪੇਮੈਂਟ?
ਜੇ ਅਗਲੀ ਫਿਰ ਸਾਡਾ ਤਾਂ ਸੰਘਰਸ਼ ਕਰਾਂਗੇ ਜੀ, ਫਿਰ ਰੋਡ ਬਲੌਕ ਕਰਾਂਗੇ ਜੀ, ਫਿਰ ਸਾਨੂੰ ਮਜਬੂਰ ਹੋਣਾ ਪੈਣਾ ਜੀ।